ਜੋਨ ਕਰਵਾਇਆ ਗਿਆ ਵੀ ਆ ਕੋਸਟ ਜਿਹੜੇ ਪ੍ਰਬੰਧ ਕੀਤੇ ਗਏ ਨੇ ਜਿਸ ਨਾਲ ਸ਼ਾਂਤੀ ਕੁਰਕ ਚੋਣਾਂ ਦੇ ਲਈ ਚਾਰਜ ਕਰ ਸਕਦੇ ਜੋ ਜੰਮਨੇ ਚੌਂਂ ਡੇਰਾਪਾਪਾ ਨਾਨਕ ਖਲਕੇ ਦੀ ਹੋ ਰਹੀ ਆ ਉਹਦੇ ਵਿੱਚ ਸਬਡਿਵੀਜ਼ਨ ਕਲਾਨੌਰ ਦਾ ਵੀ ਪਾਰਟ ਹੈ ਹੁਣ ਅਸੀਂ ਟੀ ਪੁਆਇੰਟ ਕਲਾਨੌਰ ਤੇ ਹੀ ਖੜੇ ਆ ਤੇ ਕਾਫੀ ਜ਼ਿਆਦਾ ਪੁਲਿਸ ਫੋਰਸ ਤੇ ਆਫੀਸਰਜ਼ ਮੌਜੂਦ ਹਨ ਇਦਾਂ ਹੀ ਬਾਕੀ ਸਾਰੇ ਸਬਡਿਵੀਜ਼ਨ ਦੇ ਵਿੱਚ ਵੀ ਨਾਕੇਬੰਦੀ ਕੀਤੀ ਜਾ ਰਹੀ ਆ ਅਸੀਂ ਅਰਾਊਂਡ 12 ਨਾਕੇ ਲਾਏ ਨੇ ਔਰ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਉਹ ਵੀ ਚੱਲ ਰਹੇ ਆ ਇਸ ਤੋਂ ਇਲਾਵਾ 1400 1400 ਦੇ ਕਰੀਬ ਜਿਹੜੀ ਹੈ ਪੁਲਿਸ ਫੋਰਸ ਤੇ ਪੈਰਾਮਿਲਟਰੀ ਫੋਰਸ ਲਗਾਈ ਗਈ ਹੈ ਇਹਦੇ ਵਿੱਚ ਦੋ ਕੰਪਨੀ ਬੀਐਸਐਫ ਦੀ ਹੈ ਦੋ ਸਟੇਟ ਆਰਮ ਦੀ ਪੁਲਿਸ ਫੋਰਸ ਦੀ ਹੈ ਤੇ ਡਿਸਟ੍ਰਿਕਟ ਪੁਲਿਸ ਦੀ ਸਾਰੀ ਯੂਨਿਟਸ ਹੈਗੀ ਪਠਾਨਕੋਟ ਤੋਂ ਵੀ ਸਾਨੂੰ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਆਏ ਹਨ ਉਹਨਾਂ ਦੇ ਨਾਲ 15 ਦੇ ਕਰੀਬ ਪੈਟਰੋਲਿੰਗ ਪਾਰਟੀਆਂ ਵੀ ਆਈਆਂ ਕੁੱਲ 26 ਪੈਟਰੋਲਿੰਗ ਪਾਰਟੀ ਜੜੀ ਹੈ ਉਹਤੇ 95 ਪੋਲਿੰਗ ਲੋਕੇਸ਼ਨਸ ਨੂੰ ਕਵਰ ਕਰ ਰਹੀ ਹੈ ਪਰ ਦੇਖਿਆ ਜਾ ਰਿਹਾ ਤੇ ਜਾਸ ਤਰੀਕੇ ਦੇ ਦਸਤ ਜੰਤੋਂ ਚੋਣਾ ਸ਼ੁਰੂ ਹੋਈਆਂ ਨੇ ਉਸ ਤੋਂ ਲੈ ਕੇ ਹੁਣ ਤੱਕ ਕੋਸੋ ਲੋ ਕਾਫੀ ਪੁਕਤਾ ਪ੍ਰਬੰਧ ਕੀਤਾ ਗਿਆ ਨੇ ਕੋਈ ਦਬੀ ਵਗੈਰਾ ਦੀ ਕਿਸੇ ਦੇ ਕੋਸੋ ਪੁਕਤਾ ਪ੍ਰਬੰਧ ਚਾਰੋਂ ਪਾਸੇ ਹੀ ਕਿਤੇ ਜਾ ਰਹੇ ਹਨ ਤਾਂ ਕਿ ਜਿੰਨੇ ਵੀ ਵਹੀਕਲਸ ਆ ਰਹੇ ਹਨ ਬਾਹਰ ਉਹਨੂੰ ਚੈੱਕ ਕੀਤਾ ਜਾ ਰਿਹਾ ਹੈ ਕੱਲ ਪਰ ਸੋ ਵੀ ਅਸੀਂ ਸ਼ਰਾਬ ਦੀ ਰਿਕਵਰੀ ਕੀਤੀ ਸੀ ਕਾਫੀ ਜ਼ਿਆਦਾ ਸੋ ਬਾਕੀ ਸਾਰੀ ਚੈਕਿੰਗਸ ਵੀ ਪ੍ਰੋਪਰਲੀ ਚੱਲ ਰਹੀ ਹੈ ਕਿਉਂਕਿ ਸਾਡਾ ਬਾਰਡਰ ਜ਼ਿਲ੍ਹਾ ਹੈ ਸੋ ਸਾਨੂੰ ਹੋਰ ਵੀ ਸੈਂਸਿਟਿਵ ਰਹਿਣ ਦੀ ਲੋੜ ਹੈ ਔਰ ਜਿਹੜੇ ਵਹੀਕਲ ਬਾਰਡਰ ਏਰੀਆ ਤੋਂ ਆ ਰਹੇ ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ ਜਾ ਰਿਹਾ ਸਾਨੂੰ ਰਿਕਵਰੀਸ ਕਈ ਚੋਰੀਛੋ ਦਾ ਮੋਟਰਸਾਈਕਲ ਵਗੈਰਾ ਜਾਂ ਹੋਰ ਜਿਹੜੇ ਪੀਓਜ਼ ਵਗੈਰਾ ਉਹ ਵੀ ਫੜੇ ਜਾ ਰਹੇ ਸਰ ਇਹ ਕਾਫੀ ਸਵੇਦਨਸ਼ੀਲ ਬੂਥ ਦੀ ਹੈ ਜਿਸ ਤਿਕਾ ਸਾਧਦੀ ਕੇਂਦਰ ਉਸ ਬੰਦੇ ਦਾ ਪ੍ਰਬੰਧ ਜਿਹੜੇ ਉਸ ਦੇ ਵੱਤਰੇ ਕੋ ਜਿਹੜੇ ਸੰਵੇਦਨਸ਼ੀਲ ਬੂਥ ਹੈ ਉਹ ਪੁਰਾਣੀ ਹਿਸਟਰੀ ਕਰਕੇ ਅਸੀਂ ਉਹਨੂੰ ਨਾਮਿਨੇਟ ਕੀਤਾ ਹੈ ਸੰਵੇਦਨਸ਼ੀਲ ਔਰ ਉੱਥੇ ਸਪੈਸ਼ਲ ਜਿਹੜਾ ਹੈ ਢੇਡਾ ਲਗਾਇਆ ਜਾ ਰਿਹਾ ਹੈ ਜਿਹੜੇ ਐਸਐਚਓਜ਼ ਹੈ ਸਾਰੇ ਜ਼ਿਲ੍ਹੇ ਦੇ ਫੋਰਸ ਤੇ ਐਸ ਐਚ ਓ ਨੂੰ ਇੱਥੇ ਪਟ੍ਰੋਲੀ ਪਾਰਟੀਆਂ ਦੇ ਵਿੱਚ ਲਾਇਆ ਗਿਆ। ਮੈਂ ਆਪ ਹੀ ਕੱਲ ਰਾਤ ਨੂੰ ਵੀ ਕਾਫੀ ਲੇਟ ਤੱਕ ਅਸੀਂ ਬਾਰਡਰ ਏਰੀਆ ਦੇ ਜਿੱਨੇ ਦੋਸਪੋਰ ਹੋ ਗਿਆ, ਚੱਕਰੀ ਪਿੰਡ ਹੋ ਗਿਆ ਸਾਰੇ ਸਾਥੇ ਅਸੀਂ ਜਿਹੜਾ ਘੱਟ ਹੈ। ਸੋ ਹੁਣ ਵੀ ਆਫੀਸਰ ਜਿਹੜੇ ਆ ਉਹ ਹੌਲਡ ਆਪਣੇ ਹੌਲਟਿੰਗ ਪੁਆਇੰਟ ਤੇ ਆ ਕੇ ਫੇਰ ਵਾਪਸ ਜਿਹੜੇ ਸੰਵੇਦਨਸ਼ੀਲ ਬੂਥ ਹੈਗੇ ਉੱਥੇ ਜਾ ਰਹੇ ਹਨ ਤੇ ਜਿਹੜੀ ਪੋਲਿੰਗ ਪਾਰਟੀਆਂ ਹੈਗੀ ਉਹਨਾਂ ਦੇ ਬਰੀਫਿੰਗ ਵੀ ਆਪ ਕਰਕੇ ਆ ਰਹੇ ਹਨ। ਉੱਥੇ ਕੀ ਜ਼ਰੂਰਤ ਹੈਗੇ ਉਹ ਵੀ ਅਸੀਂ ਨੋਟਿਸ ਕਰਦੇ ਹਾਂ ਤੇ ਪ੍ਰਾਪਰ ਇੰਤਜ਼ਾਮ ਕੀਤੇ ਗਏ ਹਨ ਅਸੀਂ ਉਮੀਦ ਕਰਦੇ ਹਾਂ ਕਿ ਪੂਰੀ ਸ਼ਾਂਤੀ ਨਾਲ ਜਿਹੜਾ ਇਲੈਕਸ਼ਨ ਕੰਪਲੀਟ ਕਰਵਾਇਆ ਜਾਏਗਾ ਸਰਪੋਲਿਸ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ ਖੇਤਰ ਦੇ ਲੋਕਾਂ ਤੋਂ ਸਹਿਯੋਗ ਦੀ ਕੀ ਮੰਗ ਕਰਦੇ ਹੋ ਤੁਸੀਂ ਸਰਪੋਲਿਸ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਉਹ ਇਸ ਕਰਕੇ ਹੀ ਹੈ ਤਾਂ ਕਿ ਲੋਕ ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣਾ ਜਿਹੜਾ VOTING ਰਾਈਟ ਐਕਸਰਸਾਈਜ਼ ਕਰ ਸਕਣ ਤਾਂ ਅਸੀਂ ਰਿਕਵੈਸਟ ਇਹੀ ਕਰਦੇ ਹਾਂ ਲੋਕਾਂ ਨੂੰ ਕਿ ਉਹ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆਏ ਤੇ ਵੋਟ ਕਰਨ ਤੇ ਇਹ ਜਿਹੜੀ ਪੂਰੀ process ਹੈਗਾ ਇਹਨੂੰ ਸੈਕਸੈਸਫੁਲ ਬਣਾਉਣ ਦੇ ਵਿੱਚ پولیس ਦੀ ਹੈਲਪ ਕਰਦੇ। ਸਰ ਜੇਕਰ ਕੋਈ ਅਨਸੁਖਾਵੀ ਘਟਨਾ ਕਿਤੇ ਮਿਸਪੈਨ ਹੋ ਜਾਂਦੀ ਹੈ ਤੇ ਕੋਈ ਹੈਲਪਲਾਈਨ ਨੰਬਰ ਜਾਂ ਕਿਸੇ ਦਾ ਸਾਡੇ ਕੰਟਰੋਲ ਰੂਮ ਦਾ ਨੰਬਰ ਚੱਲ ਰਿਹਾ ਹੈ 112 ਤੇ ਕਾਲ ਕਰ ਸਕਦੇ ਹਨ। ਜ਼ਿਲ੍ਹਾ ਪੁਲਿਸ ਦਾ ਜਿਹੜਾ ਨੰਬਰ ਹੈ ਕੰਟਰੋਲ ਰੂਮ ਦਾ ਉੱਥੇ ਕਾਲ ਕਰ ਲੈਣ ਤੇ ਜਿਹੜੀ ਪੈਟਰੋਲਿੰਗ ਪਾਰਟੀਆਂ ਤੁਹਾਨੂੰ ਹਰ ਕਿਤੇ ਹੀ ਮਿਲ ਜਾਏਗੀ। ਤੁਸੀਂ ਕਿਸੇ ਕਿਸੇ ਵੀ ਸਟਰੀਟ ਤੇ ਜਾਓਗੇ ਤੁਹਾਨੂੰ ਹਰ ਕਿਤੇ ਹੀ ਪੁਲਿਸ ਦੀ ਕੋਈ ਨਾ ਕੋਈ ਪੈਟਰੋਲਿੰਗ ਪਾਰਟੀ ਐਸਐਚਓ ਦੀ ਗੱਡੀ ਡੀਐਸਪੀ ਸਾਹਿਬ ਦੀ ਗੱਡੀ ਮਿਲ ਜਾਊਗੀ। ਤੁਸੀਂ ਥਾਣੇ ਜਾ ਸੋ ਸਾਰੇ ਨੰਬਰ ਚਾਲੂ ਹਨ ਤੁਸੀਂ ਸਾਡੇ ਮੋਬਾਈਲ ਨੰਬਰ ਤੇ ਵੀ ਮੈਸੇਜ ਕਰਕੇ ਕਾਲ ਕਰਕੇ ਆਪਣੀ ਕੰਪਲੇਨਟ ਦੇ ਸਕਦੇ ਹੋ ਸ਼ਰਾਰਤੀ ਅੰਸਰਾਂ ਨੂੰ ਇਹ ਹੀ ਵਰਨਿੰਗ ਹੈ ਕਿ ਉਹ ਬਿਲਕੁਲ ਆਪਣੀ ਗਤੀਵਿਧੀ ਬੰਦ ਕਰ ਦੇਣ ਤੇ ਇਹ ਪੂਰੇ ਪ੍ਰੋਸੈਸ ਨੂੰ ਕਿਤੇ ਵੀ ਅਗਰ ਉਹ ਛੱਡਣ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਤੇ ਪਰਚਾ ਰਜਿਸਟਰ ਕੀਤਾ ਜਾਏਗਾ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ ਤੋਂ ਕਿਰਪਾ ਕਰਕੇ ਆਪਣੇ ਜਿਹੜੀ ਗਤੀਵਿਧੀ ਹੈ ਉਹਨੂੰ ਜ਼ੀਰੋ ਕਰਕੇ ਰੱਖੋ